ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ gurdeep Danni ਤੇ ਕਹਿ ਰਿਹਾ ਹਾਂ ਆਪਣੀ ਇੱਕ ਰਚਨਾ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ, ਆਖੇ ਲੱਗ ਜਾ ਹਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਰੂੰ ਮੇਰੀ ਵਿੱਚ ਮੈਲ ਬੜੀ ਹੈ, ਉੱਡਦੀ ਰਹਿੰਦੀ ਮਸਾਂ ਫੜੀ ਹੈ, ਹਉਮੈ ਦੇ ਵਿੱਚ ਪਈ ਸੜੀ ਹੈ, ਰਹੀ ਰਹੇ ਸੋਚਦੀ ਮਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਰੂੰ ਚੋਂ ਬੇਈਮਾਨੀ ਕੱਢ ਦੇ, ਆਕੜ ਅਤੇ ਸ਼ੈਤਾਨੀ ਕੱਢ ਦੇ, ਗਰੂਰ ਅਤੇ ਮਨਮਾਨੀ ਕੱਢ ਦੇ, ਐਵੇਂ ਛੱਡ ਨਾ ਪਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਰੂੰ ਦੇ ਵਿੱਚੋਂ ਮੈਂ ਮੁਕਾ ਦੇ, ਤੂੰ ਤੂੰ ਇਹਨੂੰ ਬੋਲਣ ਲਾ ਦੇ, ਬੁੱਲ੍ਹੇ ਸ਼ਾਹ ਵਾਲਾ ਪਾਠ ਪੜ੍ਹਾ ਦੇ, ਨਾ ਜਾਣੇ ਊੜਾ ਆੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਆਪਣੇ ਲਈ ਤਾਂ ਨਿੱਘ ਭਾਲਦੀ, ਗੈਰਾਂ ਦੇ ਲਈ ਭਾਂਬੜ ਬਾਲਦੀ, ਸਾਂਭ ਕੇ ਰੱਖੀ ਪਿਛਲੇ ਸਿਆਲ ਦੀ, ਐਤਕੀਂ ਪਾਊ ਪਵਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਰੂੰ ਨੂੰ ਐਸਾ ਤਾੜਾ ਲਾ ਦੇ, ਕਿਸੇ ਜੋਤ ਦੀ ਬੱਤੀ ਬਣਾ ਦੇ, ਦਾਨੀ ਅੰਦਰ ਜੋਤ ਜਗਾ ਦੇ, ਨਾ ਫੁੱਲੋ ਮਿੱਠੀ ਪਿੰਡ ਮਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਲਾ ਵੇ ਤੇਲੀਆ ਤਾੜਾ, ਰੂੰ ਮੇਰੀ ਕੱਚੀ ਪਈ। ਧੰਨਵਾਦ ਜੀ, ਸ਼ੁਕਰੀਆ।